ਸਤਿ ਸ਼੍ਰੀ ਅਕਾਲ ਜੀ, Dainik Ujala ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ। ਹਾਂ ਤੇ ਦੋਸਤੋ, ਮੈਂ ਅਸ਼ੋਕ ਇਬਾ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Dainik Ujala ਦੀ ਹਮੇਸ਼ਾ ਇੱਕੋ ਹੀ ਕੋਸ਼ਿਸ਼ ਰਹੀ ਹੈ ਕਿ ਸੱਚ ਦੇ ਉੱਪਰ ਗੱਲ ਕੀਤੀ ਜਾਵੇ। ਤੇ ਅੱਜ ਅਸੀਂ ਜਿਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਤੇ ਗੱਲਾਂ ਕਿਉਂਕਿ ਜ਼ਿਆਦਾ ਲੰਬੀ ਵੀ ਗੱਲ ਕਰਾਂਗੇ ਤੇ ਸਾਡੇ ਦਰਸ਼ਕ ਕਿਤੇ ਬੋਰ ਹੋ ਜਾਂਦੇ ਕਿਸ ਟਾਈਮ ਗੱਲਾਂ ਸੁਣ ਕੇ, ਤਾਂ ਆਪਾਂ ਟੂ the point ਤੁਹਾਡੇ ਨਾਲ ਮੈਂ ਗੱਲ ਕਰਾਂਗਾ। ਤੇ ਪਲੀਜ਼ ਥੋੜ੍ਹਾ ਜਿਹਾ ਸੁਣਿਓ ਤੇ ਕੋਸ਼ਿਸ਼ ਕਰਿਆ ਕਰੋ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਸਾਡੀ ਜਿਹੜੀ ਕੋਈ ਵੀ ਨਵੀਂ ਵੀਡੀਓ ਆ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚ ਸਕੇ ਤੇ ਤੁਹਾਨੂੰ ਕੋਈ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਗੱਲ ਕਰਦੇ ਹਾਂ ਜਿਵੇਂ ਕਿ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦਾ ਜਿਹੜਾ ਮੈਦਾਨ ਹੈ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਜਿੰਨੇ ਵੀ ਰਾਜਨੀਤਿਕ ਲੀਡਰ ਆ ਆਪਣੀ ਕਮਰ ਕੱਸ ਕੇ ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤੇ ਕੋਈ ਸਮਾਂ ਹੁੰਦਾ ਸੀ ਕਿ ਅ, ਲ- ਜਿਹੜੀ ਜਨਤਾ ਵਾ, ਪਬਲਿਕ ਆ, ਉਹਨਾਂ ਨੂੰ ਲੀਡਰਾਂ ਦੇ ਉੱਪਰ ਬੜਾ ਵਿਸ਼ਵਾਸ ਹੁੰਦਾ ਸੀ ਕਿ ਅਸੀਂ ਅ, ਜਿੱਥੇ ਸਾਡਾ ਲੀਡਰ ਸਾਨੂੰ ਕਹੇਗਾ ਅਸੀਂ ਉੱਧਰ ਹੀ ਜਾਣਾ ਹੈ। ਬਹੁਤ ਸਾਰੇ ਲੋਕ ਲੀਡਰਾਂ ਦੇ ਨਾਲ ਜੁੜੇ ਹੁੰਦੇ ਆ। ਤੇ ਹੁਣ ਕੀ ਹੋ ਰਿਹਾ ਆਉਣ ਵਾਲੇ ਟਾਈਮ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਗੱਲ ਕਰਦੇ ਹਾਂ ਕਿ ਬੰਦਾ ਕਹਿੰਦਾ ਕੱਪੜੇ ਬਦਲਣੇ, ਪਰ ਕੱਪੜੇ ਬਦਲਣ ਦੇ ਨਾਲੋਂ ਜ਼ਿਆਦਾ ਪਾਰਟੀਆਂ ਬਦਲੀਆਂ ਜਾ ਰਹੀਆਂ। ਲੀਡਰ ਰਾਤੋਂ ਰਾਤ ਆਪਣੀਆਂ ਪਾਰਟੀਆਂ ਬਦਲ ਕੇ ਦੂਜੀ ਪਾਰਟੀ ਵਿੱਚ ਜਾ ਰਹੇ ਨੇ। ਪਰ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਕੁਝ ਲੋਕ ਉਹਨਾਂ ਲੀਡਰਾਂ ਦੇ ਨਾਲ ਦਿਲ ਜਾਨ ਤੋਂ ਜੁੜੇ ਹੁੰਦੇ ਨੇ, ਪੂਰਾ ਵਿਸ਼ਵਾਸ ਹੁੰਦਾ ਕਿ ਅਸੀਂ ਇਸ ਲੀਡਰ ਦੇ ਕਹਿਣੇ 'ਤੇ ਚੱਲਣਾ, ਇਹਦੇ ਇਸ਼ਾਰੇ 'ਤੇ ਚੱਲਣਾ ਤੇ ਇਹਦੇ ਮੁਤਾਬਿਕ ਹੀ ਕੰਮ ਕਰਨਾ। ਵਿਸ਼ਵਾਸ ਹੁੰਦਾ ਹੈ ਪਬਲਿਕ ਨੂੰ ਆਪਣੇ ਲੀਡਰ ਦੇ ਉੱਪਰ। ਤੇ ਜਦੋਂ ਕੋਈ ਲੀਡਰ ਰਾਤੋਂ ਰਾਤ ਪਾਰਟੀ ਬਦਲ ਕੇ ਦੂਜੀ ਪਾਰਟੀ ਵੱਲ ਜਾਂਦਾ ਹੈ, ਤਾਂ ਜਿਹੜੇ ਬਾਕੀ ਦੀ ਜਿਹੜੀ ਜਨਤਾ ਵਾ, ਜਿਨ੍ਹਾਂ ਨੂੰ ਉਸ ਲੀਡਰ ਦੇ ਉੱਪਰ ਵਿਸ਼ਵਾਸ ਆ ਕਿ ਅਸੀਂ ਆਪਣੇ ਲੀਡਰ ਦੇ ਕਹੇ ਮੁਤਾਬਕ ਚੱਲਣਾ, ਤੇ ਉਹ ਜਨਤਾ ਦਾ ਵਿਸ਼ਵਾਸ ਕਿੱਥੇ ਜਾਏਗਾ? ਜਿਹੜੇ ਲੀਡਰ ਕਾਫੀ ਸਾਲਾਂ ਤੋਂ, ਦਸ ਸਾਲ ਤੋਂ, ਪੰਦਰਾਂ ਸਾਲ ਤੋਂ, ਵੀਹ ਸਾਲ ਤੋਂ, ਇੱਥੋਂ ਤੱਕ ਕਿ ਪੰਜਾਹ ਪੰਜਾਹ ਸਾਲ ਪੁਰਾਣੇ ਲੀਡਰ ਵੀ ਆਪਣੀ ਪਾਰਟੀ ਦੇ ਨਾਲ ਕੰਮ ਕਰ ਰਹੇ ਹੁੰਦੇ ਨੇ ਤੇ ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਚਲੇ ਜਾਂਦੇ ਨੇ। ਤੇ ਹੁਣ ਮੈਂ ਗੱਲ ਕਰ ਰਿਹਾ ਕਿ ਆਉਣ ਵਾਲੇ ਟਾਈਮ ਤੇ ਵੋਟਰ ਦਾ ਕੀ ਹਾਲ ਹੈ, ਵੋਟਰ ਕਿੰਨਾ ਕਨਫਿਊਜ਼ ਹੈ, ਕਿੰਨਾ ਪਰੇਸ਼ਾਨ ਹੈ ਕਿ ਹੁਣ ਮੈਂ ਵੋਟ ਕਿਹਨੂੰ ਪਾਵਾਂ। ਉਹ ਵੀ ਭੁੱਲ ਜਾ ਰਿਹਾ ਕਿ ਯਾਰ ਮੇਰਾ ਲੀਡਰ ਹੈ ਕਿਹੜੀ ਪਾਰਟੀ ਦਾ, ਅ, ਅਕਾਲੀ ਦਲ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, ਕਿਉਂਕਿ ਜ਼ੁਬਾਨ ਦੇ ਉੱਪਰ ਉਹ ਪਾਰਟੀਆਂ ਦੀ ਨਾ ਇੱਕ ਛਾਪ ਲੱਗੀ ਹੁੰਦੀ ਆ। ਤੇ ਉਹ ਕਿਸੇ ਟਾਈਮ ਅਸੀਂ ਵੀ ਖੁਦ ਵੀ ਗੱਲ ਕਰਦੇ ਕਰਦੇ ਨਾ ਕਿਸੇ ਵੀ ਲੀਡਰ ਬਾਰੇ ਅਸੀਂ ਭੁੱਲ ਜਾਂਦੇ ਹਾਂ। ਗੱਲ ਕਰਨੀ ਹੁੰਦੀ ਆ ਉਹਦੀ ਆਮ ਆਦਮੀ ਪਾਰਟੀ ਦੀ, ਸਾਡੇ ਮੂੰਹ 'ਚ ਨਿਕਲ ਆਉਂਦਾ ਉਹ ਫਲਾਣੀ ਪਾਰਟੀ ਦਾ, ਕਿਉਂਕਿ ਉਹ ਪਾਰਟੀ ਨਾਲ ਜੁੜਿਆ ਹੁੰਦਾ, ਅਸੀਂ ਉਸ ਪਾਰਟੀ ਦੇ ਉੱਪਰ ਬੋਲ ਰਹੇ ਹੁੰਦੇ ਹਾਂ, ਸਾਡੀ ਜ਼ੁਬਾਨ 'ਤੇ ਵੀ ਉਹ ਚੜ੍ਹਿਆ ਹੁੰਦਾ। ਪਰ ਵੋਟਰ ਇਸ ਟਾਈਮ ਕਿੰਨਾ ਪਰੇਸ਼ਾਨ ਹੈ, ਕੀ ਸੋਚ ਹੈ ਕਿ VOTING ਪਹਿਲਾਂ ਜਿਵੇਂ ਗੱਲ ਕਰ ਸਕਦੇ ਹਾਂ ਕਿ ਸੱਠ ਤਿੰਨ ਤਿੰਨ ਪਰਸੈਂਟ ਮੈਂ ਐਵਰੇਜ ਦੇ ਹਿਸਾਬ ਨਾਲ VOTING ਹੋਈ ਸੀ। ਤੇ ਇਸ ਵਾਰੀ ਦੇਖਦੇ ਹਾਂ ਕਿ VOTING ਕਿੰਨੀ ਹੁੰਦੀ ਹੈ, ਕਿਉਂਕਿ ਵੋਟਰਾਂ ਦਾ ਮਨ ਬਹੁਤ ਬੁਰੀ ਤਰ੍ਹਾਂ ਟੁੱਟ ਚੁੱਕਿਆ ਤੇ ਲੀਡਰਾਂ ਨੂੰ ਚਾਹੀਦਾ ਕਿ ਕਿਸੇ ਇੱਕ ਪਾਰਟੀ ਦੇ ਨਾਲ ਆਪਣਾ ਠਹਿਰਾਅ ਬਣਾ ਕੇ ਰੱਖਣ, ਤਾਂ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਤੁਹਾਡੇ ਤੇ ਬਣਿਆ ਰਵੇ। ਤੇ ਤੁਹਾਡੀ ਪਬਲਿਕ ਦੀ ਕੀ ਸੋਚ ਹੈ? ਲੀਡਰ ਇਸ ਟਾਈਮ ਜਲੰਧਰ ਤੋਂ ਕਿਹੜਾ ਕੈਂਡੀਡੇਟ ਆਉਣਾ ਚਾਹੀਦਾ ਹੈ, ਕਿਹੜਾ ਜਲੰਧਰ ਦੀ ਸ਼ਾਨ ਬਣਨਾ ਚਾਹੀਦਾ ਹੈ? ਆਪਣੇ ਸੁਝਾਅ ਸਾਨੂੰ ਸਾਡੇ Dainik Ujala ਦੇ ਕਮੈਂਟ ਬਾਕਸ ਵਿੱਚ ਦਿਓ ਤੇ ਫਿਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸ਼ੋਅ ਕੀ ਬਣੂ ਦਿਓ ਆਗਿਆ। ਸਤਿ ਸ਼੍ਰੀ ਅਕਾਲ।